ਹਾਂਜੀ ਜੀ, ਕੀ ਨਾਮ ਹੈ ਤੇ ਕੀ ਹੋਇਆ ਅੱਜ ਇੱਥੇ ਬਾਉਂਡਰੀ ਕੀਤੀ ਗਈ ਆ?
ਸਾਰਿਆਂ ਨੂੰ ਪਹਿਲੀ ਤਾਂ ਮੇਰੀ ਤਰਫੋਂ ਜੈ ਸ਼੍ਰੀ ਰਾਮ। ਮੈਂ ਭਰਤ ਜਿੰਦਲ, ਬਠਿੰਡਾ ਸ਼ਹਿਰ ਤੋਂ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੀ, ਆਰੀਆ ਸਮਾਜ ਚੌਂਕ ਸਾਡੇ ਬਠਿੰਡੇ ਦੀ ਦਿਲ ਦੀ ਧੜਕਣ ਹੈ। ਇੱਥੇ ਹਰ ਟਾਈਮ ਪੰਜ ਸੱਤ ਸੌ ਬੰਦਾ ਦਾ ਇਕੱਠ ਹਰ ਟਾਈਮ ਮੌਜੂਦ ਰਹਿੰਦਾ ਹੈ। ਪਿੱਛੇ ਜੇ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਉਰੇ ਵੱਡਾ ਹਾਦਸਾ ਹੋਇਆ। ਇੱਕ ਬਜ਼ੁਰਗ ਜੋ ਕਿ ਕਿੱਕਰ ਬਾਜ਼ਾਰ ਪੂਜਾ ਗਾਰਮੈਂਟਸ ਵਾਲੇ ਹੈ, ਉਹਨਾਂ ਦੇ ਅ- ਛੇਜਾ ਆ ਕੇ, ਮੂਹਰਲਾ ਬਾਦਰਾ ਆ ਕੇ ਸਿਰ ਦੇ ਉੱਤੇ ਵੱਜਿਆ। ਮੈਂ ਮੌਕੇ ਦਾ ਗਵਾਹ ਹਾਂ। ਅਸੀਂ ਉਹਨਾਂ ਦਾ ਇਲਾਜ ਕਰਾਇਆ, ਬਹੁਤ ਮੁਸ਼ਕਿਲ ਨਾਲ ਅਸੀਂ ਉਹਨਾਂ ਦੀ ਜਾਨ ਬਚਾਈ। ਉਹ ਤੋਂ ਬਾਅਦ ਮੈਂਨੇ ਦੋ ਤਿੰਨ ਵੀਡੀਓ ਪਾਈਆਂ। ਮੈਂਨੇ ਨਗਰ ਨਿਗਮ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਤੇ ਮੈਂ ਕਮਿਸ਼ਨਰ ਸਾਹਿਬ ਨੇ ਮੈਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਬਿਲਡਿੰਗ ਢੁਆਵਾਂਗੇ ਤੇ ਮ- ਉਹਨਾਂ ਨੇ ਮੈਨੂੰ ਦੋ ਤਿੰਨ ਆਪਦੇ ਸਟਾਫ ਦੇ ਨੰਬਰਾਂ ਮ- ਮੈਂਬਰਾਂ ਦੇ ਨੰਬਰ ਵੀ ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ। ਉਹਨਾਂ ਨੇ ਅੱਜ ਇਹ ਆਪਦੀ ਨਾਕਾਬੰਦੀ ਕਰਕੇ ਇਹ ਨੋਟਿਸ ਕੱਢਿਆ ਹੈ ਕਿ ਅਸੀਂ ਜਲਦੀ ਹੀ ਇਹ ਬਿਲਡਿੰਗ ਢਾਵਾਂਗੇ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਮੇਰੇ ਸ਼ਹਿਰ ਦਾ ਕੋਈ ਵੀ ਮੇਰਾ ਭੈਣ ਭਰਾ ਜਾਂ ਸਕੂਲ, ਇੱਥੇ ਦੋ ਸਕੂਲ ਹੈ, ਆਰਿਆ ਗਰਲ ਸਕੂਲ ਤੇ ਆਰਿਆ ਮਾਡਲ ਸਕੂਲ। ਉੱਥੇ ਲਗਭਗ ਬਾਰਾਂ ਪੰਦਰਾਂ ਸੌ ਬੱਚਾ ਪੜ੍ਹਦਾ ਹੈ। ਨਾਲ ਸਿੰਘ ਸਭਾ ਗੁਰਦੁਆਰਾ ਹੈ। ਜੇ ਕਿਸੇ ਵੀ ਮੇਰੇ ਭੈਣ ਭਰਾ ਦੇ ਸੱਟ ਵੱਜਦੀ ਹੈ ਤਾਂ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਰੋਲਾ ਕਿਰਾਏਦਾਰ ਤੇ ਮਕਾਨ ਵਾਲਾ ਮਾਲਕਾਂ ਦਾ ਹੈ ਤੇ ਇਹਦੇ 'ਚ ਸਰਵਾਈਵ ਪਬਲਿਕ ਕਿਉਂ ਕਰੇ? ਅਸੀਂ ਇੱਕੋ ਗੱਲ ਕਹਿੰਦੇ ਆ ਕਿ ਇਹਦੇ ਵੱਧ ਰੇਟ ਆਏ ਜਾਣ ਤੇ ਉੱਪਰਲਾ ਪੋਰਸ਼ਨ ਢਾਇਆ ਜਾਵੇ। ਮਕਾਨ ਮਾਲਕ ਤੇ ਕਿਰਾਏਦਾਰਾਂ ਦਾ ਜੋ ਆਪਸ ਵਿੱਚ ਰੋਲਾ ਹੈ, ਉਹ ਕੋਰਟ ਦੇਖੇ ਜਾਂ ਮਕਾਨ ਮਾਲਕ ਜਾਂ ਕਿਰਾਏਦਾਰ ਦੇਖਣ, ਪਰ ਪਬਲਿਕ ਦੇ ਸੱਟ ਵੱਜਣੇ ਜਾਂ ਉਹਨਾਂ ਦੀ ਕਿਸੇ ਦਾ ਨੁਕਸਾਨ ਹੁੰਦਾ ਹੈ, ਇਹ ਕਿੱਥੋਂ ਤੱਕ ਕਿੱਥੋਂ ਬਰਦਾਸ਼ਤ ਕੀਤੀ ਜਾਊ? ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਜਿਹੜੇ ਕਿਰਾਏਦਾਰ ਹੈ ਉਹ ਵੀ ਕੋਆਪਰੇਟ ਕਰਨ ਤੇ ਉਹ ਆਪਦੀਆਂ ਦੁਕਾਨਾਂ ਬੰਦ ਕਰਕੇ ਤੇ ਪਹਿਲਾਂ ਛੱਜਾ ਢਾਣ ਤੇ ਉਸ ਤੋਂ ਬਾਅਦ ਆਪਦੀਆਂ ਦੁਕਾਨਾਂ।
ਕਿੰਨੀਆਂ ਕੁ ਦੁਕਾਨਾਂ ਜਿਹੜੀਆਂ ਅੱਜ ਕਵਰ ਕਰਕੇ ਗਏ ਨੇ?
ਇਹ ਛੇ ਸੱਤ ਦੁਕਾਨਾਂ ਕਵਰ ਕਰਕੇ ਗਏ ਆ ਜੀ। ਇਹਨਾਂ ਦੇ ਸਾਰਿਆਂ ਦੇ ਛੱਜੇ ਡਿੱਗਣ ਵਾਲੇ ਆ, ਜਿਹੜੀਆਂ ਮੂਹਰਲੀਆਂ ਦੁਕਾਨਾਂ ਹੈ, ਤੇ ਉਹ ਕਿਸੇ ਦਾ ਜਾਨੀ ਮਾਲੀ ਵੀ ਨੁਕਸਾਨ ਉਰੇ ਹੋ ਸਕਦਾ ਹੈ। ਇਹ ਮੁੱਦਾ ਮੈਨੇ ਹੀ ਚੱਕਿਆ ਸੀ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਸਾਡਾ ਪੂਰਾ ਸਾਥ ਦੇ ਰਹੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਤੇ ਕਮਿਸ਼ਨਰ ਸਾਹਿਬ, ਅਸੀਂ ਇੱਕੋ ਗੱਲ ਕਹਿੰਦੇ ਕਿ ਕਾਰਪੋਰੇਸ਼ਨ ਦੀ ਇਹ ਡਿਊਟੀ ਬਣਦੀ ਹੈ, ਜੇ ਕਿਸੇ ਦੇ ਸੱਟ ਵੱਜਦੀ ਹੈ ਤਾਂ ਇਹਦੇ ਜ਼ਿੰਮੇਵਾਰ ਮਤਲਬ ਕਿ
ਕਿੰਨੀ ਕੁ ਪੁਰਾਣੀ ਬਿਲਡਿੰਗ ਹੈ ਜੀ?
ਇਹ ਲਗਭਗ ਜੋ ਅਸੀਂ ਆਪਦੇ ਬਜ਼ੁਰਗਾਂ ਤੋਂ ਸੁਣੀ ਹੈ, ਇਹ ਸਵਾ ਕੁ ਸੌ ਸਾਲ ਪੁਰਾਣੀ ਬਿਲਡਿੰਗ।